ਇੱਕ ਨੰਬਰ ਗੇਟ ਨਾਲ ਜੋਦੇ ਦੇਸ਼ ਇਲਾਕਾ, ਦੇਸ਼ ਇਲਾਕਾ। ਅੱਗੇ ਹੋ। ਹਾਂ, ਮੈਂ ਤੁਹਾਨੂੰ ਪਾਉਣਾ ਫਿਰ। ਤੇ ਯਾਰ ਭੈਣ ਡਰ ਲੱਗਣ ਡਿਆ ਅੰਦਰ ਅੱਗੇ ਜਾ ਕੇ ਯਾਰ। ਮੈਂ ਤਾਂ ਜੇ ਟੁੱਟ ਗਿਆ ਡੰਗਾ ਟੁੱਟਣੇ ਵਾਲਾ ਆ ਜੋ ਡੰਗੇ ਦੇ ਉੱਪਰੋਂ ਪਾਣੀ ਆਣ ਡਿਆ। ਤਾਰਿਆ ਤੂੰ ਕੀ ਕਰਨ ਡਿਆ ਓਏ? ਹੈਂ? ਉਹ ਪਾਣੀ ਦਾ ਓਵਰ ਚੜ ਗਿਆ ਓਏ। ਛੱਡ ਦਿਓ, ਛੱਡ ਦਿਓ, ਛੱਡ ਦਿਓ ਪਿੱਛੇ। ਉਹ ਪਾਣੀ ਚੜ ਗਿਆ ਉੱਪਰ ਓਏ ਰੱਬਾ ਮੇਰਿਆ। ਬੱਲੇ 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 ਬੱਲੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹ ਬਾਬਾ ਖਵਾਜਾ ਪੀਰ ਭਲਾ ਕਰ ਹੁਣ ਥੋੜਾ ਜਿਹਾ। ਬਾਈ ਜੀ 1988 ਤੋਂ ਰਹਿ ਗਿਆ 2 ਫੁੱਟ ਥੱਲੇ, ਬਾਕੀ ਪੂਰਾ ਹੀ ਪੂਰਾ।
ਮੇਰੇ ਫੋਨ 'ਚ ਪਾਇਆ ਵੀਡੀਓ।
ਬਣਾ ਦੇ ਇੱਧਰ, ਬਣਾ ਦੇ ਥੱਲੇ, ਪਾਣੀ ਦੇ ਥੱਲੇ ਦੇਖ, ਥੱਲੇ ਦਾ ਕੀ ਮਾਹੌਲ ਹੈ।